ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ। ਭਾਈ ਅਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਨੇ ਪੰਜ ਤਰੀਕ ਨੂੰ ਸਹੁੰ ਚੱਕੀ ਆ। ਇਹਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਪੀਕਰ ਸਾਹਿਬ ਦਾ ਤੇ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਕਿ ਸਹੁੰ ਚੁਕਾਈ ਆ। ਉੱਥੇ ਨਾਲ ਹੀ ਬੜਾ ਦੁੱਖ ਹੋਇਆ ਕਿ ਜਿਸ ਤਰ੍ਹਾਂ ਦੀ ਉੱਥੇ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਆ ਉਹ ਕੀਤੀ ਗਈ। ਭਾਈ ਸਾਹਿਬ ਨਾਲ ਜੋ ਵਿਹਾਰ ਕੀਤਾ ਗਿਆ, ਉਹ ਇੱਕ ਮੈਂਬਰ ਪਾਰਲੀਮੈਂਟ ਨਾਲ ਤਾਂ ਕੀ, ਜਿਹੜਾ ਇੱਕ ਕੋਈ ਆਮ ਸ਼ਹਿਰੀ ਆ ਉਹਦੇ ਨਾਲ ਵੀ ਇਹੋ ਜਿਹਾ ਵਿਹਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ। ਉਹਨਾਂ ਨੂੰ ਰਾਤ ਇੱਕ ਵਜੇ ਉਠਾਲ ਕੇ ਉੱਥੋਂ ਲਿਆਂਦਾ ਗਿਆ ਮੀਂਹ ਦੇ ਵਿੱਚ, ਤੇ ਪਲੇਨ ਵੀ ਜਿਹੜਾ ਸੀ ਉਹ ਇੱਦਾਂ ਦਾ ਤੇ ਬਹੁਤ ਜ਼ਿਆਦਾ ਉੱਥੇ ਉਹਨਾਂ ਨੂੰ ਤੰਗੀ ਹੋਈ। ਉਸ ਤੋਂ ਬਾਅਦ ਉਸੇ ਦਿਨ ਸਹੁੰ ਚੁਕਾਉਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਏ ਤੇ ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰ ਦੇ ਬੜੇ ਲਿਮਟਿਡ ਬੰਦੇ ਨੇ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਉੱਥੇ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ। ਹੋਰ ਤਾਂ ਕਿਹੜੇ ਸਮਰਥਕਾਂ ਨੂੰ ਜਾਂ ਕਿਸੇ ਨੂੰ ਮਿਲਣਾ ਸੀ। ਤੇ ਜਿਹੜੀਆਂ ਗੱਡੀਆਂ 'ਚ ਲੈ ਕੇ ਗਏ, ਉਹ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਕੋਈ ਬਹੁਤ ਵੱਡਾ ਵੱਡਾ ਕੋਈ ਮਿਲੀਟੈਂਟ ਹੋਵੇ ਜਾਂ ਕੋਈ ਗੈਂਗਸਟਰ ਹੋਵੇ ਜਿਹਦਾ ਕਿ ਭੱਜਣ ਦਾ ਡਰ ਹੋਵੇ। ਹੁਣ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਵੀ ਜੇ ਕਿਤੇ ਇੱਦਾਂ ਨਾ ਲੈ ਕੇ ਗਏ ਤਾਂ ਉਹਨਾਂ ਨੇ ਉਤਰ ਕੇ ਭੱਜ ਜਾਣਾ। ਹੁਣ ਜੇ ਉਹਨਾਂ ਨੂੰ ਨਾਰਮਲ ਪਰੋਲ ਦੇ ਦਿੰਦੇ ਤੇ ਉਹ ਆਪ ਹੀ ਆ ਜਾਂਦੇ। ਤੇ ਇੱਕ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਾਈ ਅਮ੍ਰਿਤਪਾਲ ਸਿੰਘ ਅੱਜ ਕੱਲ੍ਹ ਹੀ ਪੰਜ ਤਰੀਕ ਨੂੰ ਪਾਰਲੀਮੈਂਟ 'ਚ ਸਹੁੰ ਚੱਕਣ ਆਏ ਸੀਗੇ, ਤੇ ਆਪਾਂ ਜਿਵੇਂ ਅਰਦਾਸਾਂ ਕਰਕੇ ਉਹਨਾਂ ਨੂੰ ਇੱਥੇ ਸਹੁੰ ਚੱਕਣ ਲੈ ਆਂਦਾ, ਆਪਣੀਆਂ ਅਰਦਾਸਾਂ ਨਾਲ ਆਏ, ਤੇ ਹੁਣ ਆਪਾਂ ਅਰਦਾਸਾਂ ਕਰਕੇ ਸਾਰੇ ਸਿੰਘਾਂ ਨੂੰ ਆਪਾਂ ਛੇਤੀ ਤੋਂ ਛੇਤੀ ਰਿਹਾ ਕਰਾਉਣਾ। ਸਾਰੇ ਅਰਦਾਸ ਕਰੋ ਕਿ ਛੇਤੀ ਤੋਂ ਛੇਤੀ ਸਾਰੇ ਸਿੰਘ ਰਿਹਾ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚੋਂ ਲਿਆਂਦਾ, ਇੱਕ ਅੱਤਵਾਦੀ ਬਣਾ ਕੇ ਲਿਆਂਦਾ ਗਿਆ ਵੀ ਦੁਨੀਆ ਨੂੰ ਡਰ ਪੈਦਾ ਕਰ ਦਿਓ। ਤੇ ਟਾਈਮ ਕਿੰਨਾ ਦਿੱਤਾ ਗਿਆ ਸਹੁੰ ਚੁੱਕਣ ਦਾ? ਕੁਝ ਸੈਕਿੰਡ। ਤੇ ਕੋਈ ਮੀਡੀਆ ਨਹੀਂ, ਕੋਈ ਫੋਟੋ ਵਾਇਰਲ ਨਹੀਂ, ਤੇ ਸੰਵਿਧਾਨ ਦੀ ਕਸਮ ਖਾਣ ਤੋਂ ਬਗੈਰ ਦੂਜੀ ਗੱਲ ਨਹੀਂ ਕਰਨੀ। ਇੱਕ।
ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕ ਮਾਮਲੇ ਤੇ ਹੁਣ ਯੂ ਐਸ ਏ ਅਮਰੀਕਾ ਨੇ ਗੰਭੀਰ ਨੋਟਿਸ ਲਿਆ, ਜਿੱਥੇ ਦੇ ਕੇ ਅਟਾਰਨੀ ਜਸਪ੍ਰੀਤ ਸਿੰਘ ਐਡਵੋਕੇਟ ਨੇ ਇੱਕ ਵੀਡੀਓ ਦੇ ਰਾਹੀਂ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੋ ਸਹੁੰ ਚੁਕਾਉਣ ਦੀ ਪ੍ਰਕਿਰਿਆ ਅਪਣਾਈ ਗਈ ਹੈ, ਉਹ ਬੇਹੱਦ ਹੀ ਹਿਊਮਨ ਰਾਈਟਸ ਦਾ ਵਾਇਲੈਂਸ ਕਰਨ ਵਾਲੀ ਹੈ, ਕਿਉਂਕਿ ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲਿਜਾਂਦੇ ਸਮੇਂ ਇਸ ਤਰ੍ਹਾਂ ਪ੍ਰਟੈਂਡ ਕੀਤਾ ਗਿਆ ਜਿਵੇਂ ਕਿ ਉਹ ਵੱਡੇ ਗੁਨਾਹਗਾਰ ਹੋਣ। ਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਮਾਮਲੇ ਦੇ ਵਿੱਚ ਵੀ ਯੂ ਐਸ ਏ ਵੱਲੋਂ ਪੰਜਾਬ ਅਤੇ ਭਾਰਤ ਸਰਕਾਰ ਤੇ ਦਬਾਅ ਪਾਇਆ ਜਾਵੇਗਾ। ਤੇ ਇਸ ਬਾਰੇ ਤੁਹਾਡੇ ਕੀ ਕਹਿਣੇ ਨੇ, ਰਿਹਾਈ ਕੀ ਹੋਣੀ ਚਾਹੀਦੀ ਹੈ ਜਾਂ ਨਹੀਂ, ਕੀ ਸੋਚਣਾ ਤੁਹਾਡਾ ਭਾਈ ਅਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਬਾਰੇ? ਕਿਉਂਕਿ ਲੋਕਾਂ ਦੀ ਮੰਗ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਹਲਕੇ ਦੇ ਵਿੱਚ ਆ ਕੇ ਕੰਮ ਕਰ ਸਕਣ। ਲੋਕਾਂ ਨੇ ਜਿਹੜੀਆਂ ਉਮੀਦਾਂ ਤੇ ਉਹਨਾਂ ਨੂੰ ਵੋਟ ਪਾਈ ਹੈ, ਉਹ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਨਸ਼ੇ ਛਡਵਾ ਕੇ ਉਹਨਾਂ ਨੂੰ ਧਰਮਾਂ ਦੇ ਨਾਲ ਜੋੜ ਸਕਣ ਤਾਂ ਕਿ ਸਮਾਜ ਦੇ ਵਿੱਚ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ, ਕੋਈ ਕਿਸੇ ਤਰ੍ਹਾਂ ਦਾ ਕਿਸੇ ਦੇ ਨਾਲ ਕੋਈ ਗੈਰ ਕਾਨੂੰਨੀ ਕੰਮ ਨਾ ਹੋਵੇ। ਇਸ ਬਾਰੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਐਡਵੋਕੇਟ ਜਸਪ੍ਰੀਤ ਸਿੰਘ ਵੱਲੋਂ ਕੀਤੇ ਗਏ ਇਹਨਾਂ ਖੁਲਾਸਿਆਂ ਦੀ ਵੀਡੀਓ ਵੱਲ, ਜਿੱਥੇ ਕਿ ਉਹਨਾਂ ਨੇ ਖਾਸ ਤੌਰ ਤੇ ਗੱਲਬਾਤ ਕੀਤੀ ਹੈ ਅਮ੍ਰਿਤਪਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਰਨੀ ਐਟ ਲਾਅ। ਭਾਈ ਅਮ੍ਰਿਤਪਾਲ ਸਿੰਘ ਜੀ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਨੇ ਪੰਜ ਤਰੀਕ ਨੂੰ ਸਹੁੰ ਚੱਕੀ ਆ। ਇਹਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਪੀਕਰ ਸਾਹਿਬ ਦਾ ਤੇ ਭਾਰਤ ਸਰਕਾਰ ਦਾ ਜਿਨ੍ਹਾਂ ਨੇ ਕਿ ਸਹੁੰ ਚੁਕਾਈ ਆ। ਉੱਥੇ ਨਾਲ ਹੀ ਬੜਾ ਦੁੱਖ ਹੋਇਆ ਕਿ ਜਿਸ ਤਰ੍ਹਾਂ ਦੀ ਉੱਥੇ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਆ ਉਹ ਕੀਤੀ ਗਈ। ਭਾਈ ਸਾਹਿਬ ਨਾਲ ਜੋ ਵਿਹਾਰ ਕੀਤਾ ਗਿਆ ਉਹ ਇੱਕ ਮੈਂਬਰ ਪਾਰਲੀਮੈਂਟ ਨਾਲ ਤਾਂ ਕੀ, ਜਿਹੜਾ ਇੱਕ ਕੋਈ ਆਮ ਸ਼ਹਿਰੀ ਆ ਉਹਦੇ ਨਾਲ ਵੀ ਇਹੋ ਜਿਹਾ ਵਿਹਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ। ਉਹਨਾਂ ਨੂੰ ਰਾਤ ਇੱਕ ਵਜੇ ਉਠਾਲ ਕੇ ਉੱਥੋਂ ਲਿਆਂਦਾ ਗਿਆ ਮੀਂਹ ਦੇ ਵਿੱਚ, ਤੇ ਪਲੇਨ ਵੀ ਜਿਹੜਾ ਸੀ ਉਹ ਇੱਦਾਂ ਦਾ ਤੇ ਬਹੁਤ ਜ਼ਿਆਦਾ ਉੱਥੇ ਉਹਨਾਂ ਨੂੰ ਤੰਗੀ ਹੋਈ। ਉਸ ਤੋਂ ਬਾਅਦ ਉਸੇ ਦਿਨ ਸਹੁੰ ਚੁਕਾਉਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਏ ਤੇ ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰ ਦੇ ਬੜੇ ਲਿਮਟਿਡ ਬੰਦੇ ਨੇ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਉੱਥੇ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ। ਹੋਰ ਤਾਂ ਕਿਹੜੇ ਸਮਰਥਕਾਂ ਨੂੰ ਜਾਂ ਕਿਸੇ ਨੂੰ ਮਿਲਣਾ ਸੀ। ਤੇ ਜਿਹੜੀਆਂ ਗੱਡੀਆਂ 'ਚ ਲੈ ਕੇ ਗਏ ਉਹ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਕੋਈ ਬਹੁਤ ਵੱਡਾ ਵੱਡਾ ਕੋਈ ਮਿਲੀਟੈਂਟ ਹੋਵੇ ਜਾਂ ਕੋਈ ਗੈਂਗਸਟਰ ਹੋਵੇ ਜਿਹਦਾ ਕਿ ਭੱਜਣ ਦਾ ਡਰ ਹੋਵੇ। ਹੁਣ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਵੀ ਜੇ ਕਿਤੇ ਇੱਦਾਂ ਨਾ ਲੈ ਕੇ ਗਏ ਤਾਂ ਉਹਨਾਂ ਨੇ ਉਤਰ ਕੇ ਭੱਜ ਜਾਣਾ। ਹੁਣ ਜੇ ਉਹਨਾਂ ਨੂੰ ਨਾਰਮਲ ਪਰੋਲ ਦੇ ਦਿੰਦੇ ਤੇ ਉਹ ਆਪ ਹੀ ਆ ਜਾਂਦੇ। ਤੇ ਇੱਕ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਾਈ ਅਮ੍ਰਿਤਪਾਲ ਸਿੰਘ ਅੱਜ ਕੱਲ੍ਹ ਹੀ ਪੰਜ ਤਰੀਕ ਨੂੰ ਪਾਰਲੀਮੈਂਟ 'ਚ ਸਹੁੰ ਚੱਕਣ ਆਏ ਸੀਗੇ ਤੇ ਆਪਾਂ ਜਿਵੇਂ ਅਰਦਾਸਾਂ ਕਰਕੇ ਉਹਨਾਂ ਨੂੰ ਇੱਥੇ ਸਹੁੰ ਚੱਕਣ ਲੈ ਆਂਦਾ, ਆਪਣੀਆਂ ਅਰਦਾਸਾਂ ਨਾਲ ਆਏ, ਤੇ ਹੁਣ ਆਪਾਂ ਅਰਦਾਸਾਂ ਕਰਕੇ ਸਾਰੇ ਸਿੰਘਾਂ ਨੂੰ ਆਪਾਂ ਛੇਤੀ ਤੋਂ ਛੇਤੀ ਰਿਹਾ ਕਰਾਉਣਾ। ਸਾਰੇ ਅਰਦਾਸ ਕਰੋ ਕਿ ਛੇਤੀ ਤੋਂ ਛੇਤੀ ਸਾਰੇ ਸਿੰਘ ਰਿਹਾ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚੋਂ ਲਿਆਂਦਾ, ਇੱਕ ਅੱਤਵਾਦੀ ਬਣਾ ਕੇ ਲਿਆਂਦਾ ਗਿਆ ਵੀ ਦੁਨੀਆ ਨੂੰ ਡਰ ਪੈਦਾ ਕਰ ਦਿਓ। ਤੇ ਟਾਈਮ ਕਿੰਨਾ ਦਿੱਤਾ ਗਿਆ ਸਹੁੰ ਚੁੱਕਣ ਦਾ? ਕੁਝ ਸੈਕਿੰਡ।
ਤੇ ਕੋਈ ਮੀਡੀਆ ਨਹੀਂ, ਕੋਈ ਫੋਟੋ ਵਾਇਰਲ ਨਹੀਂ, ਤੇ ਸੰਵਿਧਾਨ ਦੀ ਕਸਮ ਖਾਣ ਤੋਂ ਬਗੈਰ ਦੂਜੀ ਗੱਲ ਨਹੀਂ ਕਰਨੀ। ਇੱਕ।